ਥੋੜ੍ਹੀ ਬਹੁਤੀ ਖਾਂਸੀ ਹੋਵੇ, ਨਜ਼ਲਾ ਰੇਸ਼ਾ ਹੋਵੇ ਤੇ ਆਮ ਘਰ ਦੇ ਉਪਾਇਆਂ ਨਾਲ ਹੀ ਬਚਾਅ ਹੋ ਜਾਂਦਾ। ਲੇਕਿਨ ਜੇ ਇਹ ਖਾਂਸੀ ਵਿਗੜ ਜਾਏ, ਫੇਫੜਿਆਂ ਤੱਕ ਪਹੁੰਚ ਜਾਏ, ਫਿਰ ਬਣ ਗਈ ਬ੍ਰੌਂਕਾਈਟਸ ਤੇ ਬ੍ਰੌਂਕੋਨਮੋਨੀਆ। ਉਹ ਸਾਰੀਆਂ ਹੁੰਦੀਆਂ ਖਤਰਨਾਕ ਬਿਮਾਰੀਆਂ। ਫਿਰ ਬੁਖਾਰ ਨਹੀਂ ਟੁੱਟੇਗਾ, ਖਾਂਸੀ, ਨਜ਼ਲਾ, ਰੇਸ਼ਾ, ਜ਼ੁਕਾਮ ਨਹੀਂ ਠੀਕ ਹੋਏਗਾ, ਹਰ ਵੇਲੇ ਖਾਂਸੀ ਆਉਂਦੀ ਰਹਿੰਦੀ, ਸਾਹ ਚੜ੍ਹੇਗਾ। ਜਿੱਥੋਂ ਵੀ ਦੁਨੀਆ 'ਚ ਬੈਠੇ ਹੋ, ਭਾਵੇਂ ਉਹ ਖਾਂਸੀ, ਨਜ਼ਲਾ, ਰੇਸ਼ਾ, ਜ਼ੁਕਾਮ, ਦਮਾ, ਭਾਵੇਂ ਅਲਰਜੀ ਹੈ, ਭਾਵੇਂ ਬ੍ਰੌਂਕੋਨਮੋਨੀਆ, ਬ੍ਰੌਂਕੀਅਲ Asthma, ਬ੍ਰੌਂਕਾਈਟਸ ਹੈ, ਅਲਰਜਿਕ ਰਾਈਨਾਈਟਸ ਹੈ, ਰਾਈਨੋਰੀਆ, ਇਹਦਾ ਜੇ ਇਲਾਜ ਹੈ ਤੇ ਦੇਸੀ ਮਤਲਬ ਆਯੁਰਵੈਦਿਕ। ਕਫ ਹੈ, ਖਾਂਸੀ ਹੈ, ਰੇਸ਼ਾ ਹੈ, ਜੇ ਸਪੋਜ਼ ਕਰੋ ਪਹਿਲਾਂ ਦੱਸਿਆ ਨਾ ਨੱਕ ਤੋਂ ਸ਼ੁਰੂ ਹੋਏਗੀ, ਫਿਰ ਗਲੇ 'ਚ ਆਏਗੀ, ਫਿਰ ਹੌਲੀ ਹੌਲੀ ਖਾਂਸੀ ਕਰਦਾ ਕਰਦਾ ਬੰਦਾ ਜਦੋਂ ਸੋਜਸ਼ ਜ਼ਿਆਦਾ ਵੱਧ ਜਾਂਦੀ ਉਹ ਬਲਗਮ ਬਣ ਜਾਂਦੀ। ਬ੍ਰੌਂਕਾਈਟਸ ਦਾ ਮਤਲਬ ਹੈ ਕਿ ਬ੍ਰੌਂਕਿਊਲਸ ਦੇ ਵਿੱਚ ਚਲੇ ਗਏ, ਬ੍ਰੌਂਕਿਊਲਸ ਦੇ ਵਿੱਚ ਰੇਸ਼ਾ ਜੰਮ ਗਈ, ਫੇਫੜਿਆਂ ਦੇ ਵਿੱਚ ਰੇਸ਼ਾ ਜੰਮਣੀ ਸ਼ੁਰੂ ਹੋ ਗਈ, ਸਾਹ ਲੈਣ ਦੀ ਤਕਲੀਫ ਆਉਣੀ, ਛਾਂ ਛਾਂ ਦੀ ਆਵਾਜ਼ ਆਉਣੀ। ਜਦੋਂ ਤੁਹਾਨੂੰ ਵੀਜ਼ਿੰਗ ਸਾਊਂਡਸ ਮਤਲਬ ਸਾਹ ਲੈਣ ਦੇ ਛਾਤੀ 'ਚੋਂ ਆਵਾਜ਼ ਆਉਣ ਲੱਗ ਜੇ ਤੇ ਸਮਝ ਆ ਗਈ ਹੈ ਕਿ ਇਹ ਦਮਾ ਬਣ ਗਿਆ। ਨਵੀਆਂ ਨਵੀਆਂ ਫੈਡਰਲ ਕੰਪਨੀ ਨੇ, ਫਾਰਮਾਸਿਊਟੀਕਲਸ ਨੇ ਨਵੀਂ ਨਵੀਂ ਰਿਸਰਚ ਕਰਨੀ, ਨਵੇਂ ਨਵੇਂ ਵੈਕਸੀਨ ਕੱਢਣੇ ਆ, ਲੱਖਾਂ ਕਰੋੜਾਂ ਬਿਜ਼ਨਸ ਆ ਉਹਨਾਂ ਦਾ। ਲੇਕਿਨ ਕਈ ਵਾਰੀ ਕਿਸੇ ਨੂੰ ਉਹ ਵੀ ਜੇ ਨਹੀਂ ਸੂਟ ਕਰਦਾ ਸ਼ੂਟ, ਤੇ ਉਹਦੇ ਕਰਕੇ ਕਿੰਨੀਆਂ ਡੈਥਸ ਹੋਈਆਂ, ਕਈਆਂ ਦੇ ਸਕਿਨ ਪ੍ਰੋਬਲਮ ਹੋ ਗਈ, ਕਈਆਂ ਨੂੰ ਸੁਣਿਆ ਨਹੀਂ, ਕਈਆਂ ਦੇ ਟੇਸਟ ਚਲੇ ਗਏ, ਸਲਾਈਵਰੀ ਗਲੈਂਡਸ ਵੀ ਪ੍ਰੋਬਲਮ ਆ ਗਈ। ਇਮਿਊਨਿਟੀ ਜਿਸ ਇਨਸਾਨ ਦੀ ਜ਼ਿਆਦਾ, ਜਿਹਦੇ ਅੰਦਰ ਬਿਮਾਰੀ ਨਾਲ ਲੜਨ ਦੀ ਤਾਕਤ ਜ਼ਿਆਦਾ, ਉਹਨੂੰ ਜਲਦੀ ਕੋਈ ਬੈਕਟੀਰੀਆ ਵਾਇਰਸ ਨਹੀਂ ਘੇਰਦਾ। ਇਸੇ ਕਰਕੇ ਕਿਹਾ ਵੀ ਐਕਸਰਸਾਈਜ਼ ਕਰੋ, ਬਰੀਥ ਇਨ ਬਰੀਥ ਆਊਟ ਕਰੋ, ਅਨੁਲੋਮ ਵਿਲੋਮ ਕਰੋ, ਕਪਾਲਭਾਤੀ ਕਰੋ। ਹਮੇਸ਼ਾ ਹੀ ਤੁਹਾਡੀ ਪਿਓਰ ਆਕਸੀਜਨ ਚਾਹੀਦੀ ਹੁੰਦੀ ਹੈ। Aloe vera juice, aloe vera gel, ginger tea, eucalyptus tea, mentholyptus tea, menthol, ਮਲੱਠੀ, ਗਰਮ ਪਾਣੀ, ਗਰਮ ਪਾਣੀ ਦੀ ਚਾਹ ਦਿਨ 'ਚ ਤਿੰਨ ਚਾਰ ਵਾਰੀ ਪੀਓ, ਗਰਮ ਕਾਫੀ ਪੀਓ ਤਿੰਨ ਚਾਰ ਵਾਰ ਦਿਨ 'ਚ ਪੀਓ। ਉਹੀ ਭਾਵੇਂ ਤੁਸੀਂ ਜਿੰਜਰ ਟੀ ਦੇ ਨਾਲ ਸ਼ਹਿਦ ਪਾ ਸਕਦੇ ਹੋ ਜਾਂ ਵਿੱਚ ਸਿਨਾਮੋਨ ਵੀ ਪਾ ਸਕਦੇ ਹੋ, ਥੋੜ੍ਹੀ ਬਹੁਤੀ ਹਲਦੀ ਵੀ ਪਾ ਸਕਦੇ ਹੋ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਪਿਛਲੇ ਐਪੀਸੋਡ 'ਚ ਹੀ ਨਵਾਂ ਸਾਲ ਦੀ ਮੁਬਾਰਕ ਦੇ ਦਿੱਤੀ ਸੀ, ਇੱਕ ਵਾਰੀ ਫਿਰ ਦੁਬਾਰਾ ਦੇ ਦਿੰਦੇ ਹਾਂ, ਹੈਪੀ ਨਿਊ ਈਅਰ। ਠੰਡ ਬੜੀ ਪੈ ਰਹੀ ਹੈ ਨਿਊਯਾਰਕ ਦੇ ਵਿੱਚ, ਤਾਂ ਕ੍ਰੇਜ਼ੀ ਵੈਦਰ ਹੈ ਇਸ ਵੇਲੇ, ਬਹੁਤ ਠੰਡ ਪੈ ਰਹੀ ਹੈ।
ਠੰਡ ਤੋਂ ਬਚਿਓ। ਹਰ ਐਪੀਸੋਡ 'ਚ ਆਪਾਂ ਗੱਲ ਕਰਦੇ ਹਾਂ ਕਿ ਸਰਦੀਆਂ ਦੇ ਮੌਸਮ 'ਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜ਼ਿਆਦਾ ਹੁੰਦੀਆਂ। ਜ਼ਿਆਦਾ ਮੈਂ ਕਈ ਵਾਰੀ ਦੱਸਿਆ ਵੀ ਇਹਨਾਂ ਦਿਨਾਂ 'ਚ ਠੰਡ 'ਚ ਚਾਂਸਸ ਹੁੰਦੇ ਫਲੂ ਦੇ, ਖਾਂਸੀ ਦੇ, ਨਜ਼ਲੇ ਦੇ, ਰੇਸ਼ੇ ਦੇ, ਬ੍ਰੌਂਕਾਈਟਸ ਦੇ, ਐਸਥਮਾ ਦੇ, ਐਮਫਾਈਜ਼ੀਮਾ ਦੇ ਜਾਂ ਆਰਥਰਾਈਟਸ ਦੇ, ਦਰਦਾਂ ਦੇ। ਔਰ ਇੰਨੇ ਲੰਬੇ ਅਰਸੇ ਤੋਂ ਤੁਹਾਡਾ ਸਾਡਾ ਸੰਬੰਧ ਬਣਿਆ। ਤੁਹਾਡੇ ਸਾਰਿਆਂ ਦਾ ਪਹਿਲਾਂ ਤਾਂ thank you, ਜਿਹੜੇ ਦਵਾਈ ਮੰਗਾਉਂਦੇ ਆ, ਜਿਹੜੇ ਰੈਫਰ ਕਰਦੇ ਆ, ਜਿਹੜੇ ਮੇਰੇ ਐਪੀਸੋਡ ਨੂੰ ਸ਼ੇਅਰ ਕਰਦੇ ਆ। ਸੋ ਪਿਆਰੇ ਦਰਸ਼ਕੋ, ਠੰਡ ਤੋਂ ਗੱਲ ਆਈ ਯਾਦ, ਤੁਸੀਂ ਇਹ ਵੀ ਨੋਟ ਕੀਤਾ ਕਿ ਕੋਈ ਆਪਾਂ ਸੋਚਿਆ ਨਹੀਂ ਹੁੰਦਾ, ਤੁਹਾਡੇ ਨਾਲ ਗੱਲ ਕਰਦੇ ਕਰਦੇ ਦਿਮਾਗ 'ਚ ਆ ਜਾਂਦਾ, ਉਹੀ ਟੌਪਿਕ ਫੜ ਲਈਦਾ। ਜਿੱਦਾਂ ਇੰਨੀ ਨਿਊਯਾਰਕ 'ਚ ਇਸ ਵੇਲੇ ਠੰਡ ਪੈ ਰਹੀ ਹੈ, ਮਾਈਨਸ ਟੈਂਪਰੇਚਰ ਚੱਲ ਰਿਹਾ, ਪਰ ਠੰਡ ਦੇ ਮੌਸਮ ਦੇ ਵਿੱਚ ਖਾਸ ਕਰਕੇ ਪ੍ਰੋਬਲਮ ਆਉਂਦੀ ਹੈ ਬ੍ਰੌਂਕਾਈਟਸ ਦੀ, ਐਸਥਮਾ ਦੀ, ਫਲੂ ਦੀ, ਕੋਲਡ ਦੀ, ਇਨਫਲੂਐਂਜ਼ਾ ਦੀ, ਨਜ਼ਲਾ, ਰੇਸ਼ਾ, ਜ਼ੁਕਾਮ ਤੇ ਵਾਇਰਸ। ਕਿੰਨੀ ਦੁਨੀਆ ਵਾਇਰਸ ਤੋਂ ਪਹਿਲਾਂ ਸਫਰ ਕਰ ਚੁੱਕੀ ਆ। ਨਵੇਂ ਨਵੇਂ ਤੁਸੀਂ ਦੇਖੋ ਇੰਜੈਕਸ਼ਨ ਕੱਢਦੇ ਆ, ਫਲੂ ਸ਼ਾਟਸ ਲਾਉਂਦੇ ਆ। ਔਰ ਅਸੀਂ ਤਾਂ ਹਮੇਸ਼ਾ ਤੁਹਾਨੂੰ ਐਡਵਾਈਸ ਦਿੱਤੀ ਆ, ਕੋਈ ਲੋੜ ਨਹੀਂ ਫਲੂ ਸ਼ਾਟਸ ਵਗੈਰਾ ਦੀ। ਤੁਹਾਡਾ ਇਮਿਊਨ ਸਿਸਟਮ ਹੀ ਸਟਰੋਂਗ ਹੋਵੇ ਤੇ ਇਹਨਾਂ ਇੰਜੈਕਸ਼ਨਾਂ ਦੀ ਵੀ ਲੋੜ ਨਹੀਂ। ਉਹਦਾ ਕਾਰਨ ਮੇਰੇ ਕਹਿਣ ਦਾ ਇਹ ਆ ਕਿ ਕਿੰਨੀ ਦੁਨੀਆ ਦੀ ਡੈਥਸ ਕਈ ਵਾਰੀ ਸਿਰਫ ਫਲੂ ਸ਼ਾਟਸ ਦੇ ਸਾਈਡ ਇਫੈਕਟਸ ਤੋਂ ਹੋਈ। ਆਪਾਂ ਕਿਸੇ ਚੀਜ਼ ਦੇ ਅਗੇਂਸਟ ਨਹੀਂ, ਪਰ ਅੱਜ ਕੱਲ੍ਹ ਜਿਹੜੀ ਠੰਡ ਪੈ ਰਹੀ ਹੈ, ਜਿੱਥੇ ਵੀ ਤੁਸੀਂ ਹੈਗੇ ਤੇ ਠੰਡ ਤੋਂ ਬਚੋ। ਤੇ ਟੌਪਿਕ ਹੀ ਉਹ ਫੜ ਲੈਂਦੇ ਆ, ਖਾਂਸੀ, ਨਜ਼ਲਾ, ਰੇਸ਼ਾ, ਜ਼ੁਕਾਮ, ਐਸਥਮਾ, ਬ੍ਰੌਂਕਾਈਟਸ। ਅਸਲ 'ਚ ਹੁੰਦਾ ਕੀ ਆ ਕਿ ਠੰਡ ਕਰਕੇ ਇਹ ਸਟਾਰਟ ਕੰਮ ਹੁੰਦਾ ਨੱਕ ਤੋਂ, ਹੌਲੀ ਹੌਲੀ ਫਿਰ ਥੱਲੇ ਵਿੰਡ ਪਾਈਪ 'ਚ, ਫਿਰ ਗਲੇ 'ਚ ਤੇ ਫੇਫੜਿਆਂ 'ਚ ਅੰਦਰ ਮਿਊਕਸ ਗਲੈਂਡਸ ਦੀ ਸੋਜਸ਼ ਹੋ ਜਾਂਦੀ। ਜੇ ਨੱਕ ਦੇ ਵਿੱਚ ਸੋਜਸ਼ ਹੋਏਗੀ ਹੋਏਗੀ ਸਿਰਫ ਠੰਡ ਕਰਕੇ, ਤੇ ਨੱਕ ਦੇ ਵਿੱਚ ਪਹਿਲਾਂ ਝੰਚਨਾਹਟ ਜੀ ਸ਼ੁਰੂ ਹੋਏਗੀ, ਨੱਕ ਵਗਣ ਲੱਗ ਜਾਏਗਾ, ਨਿੱਛਾਂ ਆਏਗੀ, ਜ਼ੁਕਾਮ ਹੋਏਗਾ। ਫਿਰ ਹੌਲੀ ਹੌਲੀ ਹੋਰਸਨੈਸ ਇਨ ਦਾ ਥਰੋਟ, ਮਤਲਬ ਗਲੇ ਦੇ ਵਿੱਚ ਥੋੜ੍ਹੀ ਜਿਹੀ ਬੇਚੈਨੀ ਜਿਹੀ ਹੋਏਗੀ, ਗਲੇ 'ਚ ਖਰਾਸ਼ ਜਿਹੀ ਹੋਣ ਲੱਗ ਜੀ, ਫਿਰ ਖਾਂਸੀ ਸ਼ੁਰੂ ਹੋ ਜਾਏਗੀ। ਸਿੰਪਲ ਗੱਲ ਇਹ ਹੈ ਕਿ ਥੋੜ੍ਹੀ ਬਹੁਤੀ ਖਾਂਸੀ ਹੋਵੇ, ਨਜ਼ਲਾ ਰੇਸ਼ਾ ਹੋਵੇ ਤੇ ਆਮ ਘਰ ਦੇ ਉਪਾਇਆਂ ਨਾਲ ਹੀ ਬਚਾਅ ਹੋ ਜਾਂਦਾ।
ਲੇਕਿਨ ਜੇ ਇਹ ਖਾਂਸੀ ਵਿਗੜ ਜਾਏ, ਫੇਫੜਿਆਂ ਤੱਕ ਪਹੁੰਚ ਜਾਏ, ਫਿਰ ਬਣ ਗਈ ਬ੍ਰੌਂਕਾਈਟਸ। ਜੇ ਇਹ ਇੰਨੀ ਕੁ ਵਿਗੜ ਜਾਏ ਤਾਂ ਫਿਰ Asthma, ਐਸਥਮੈਟਿਕ ਬ੍ਰੌਂਕਾਈਟਸ ਨਹੀਂ ਤੇ ਬ੍ਰੌਂਕੋਨਮੋਨੀਆ, ਉਹ ਸਾਰੀਆਂ ਹੁੰਦੀਆਂ ਖਤਰਨਾਕ ਬਿਮਾਰੀਆਂ। ਫਿਰ ਬੁਖਾਰ ਨਹੀਂ ਟੁੱਟੇਗਾ, ਖਾਂਸੀ, ਨਜ਼ਲਾ, ਰੇਸ਼ਾ, ਜ਼ੁਕਾਮ ਨਹੀਂ ਠੀਕ ਹੋਏਗਾ, ਹਰ ਵੇਲੇ ਖਾਂਸੀ ਆਉਂਦੀ ਰਹਿੰਦੀ, ਸਾਹ ਚੜ੍ਹੇਗਾ। ਆਲ ਓਵਰ ਦੀ ਵਰਲਡ ਤੁਸੀਂ ਇਹ ਦੇਖ ਲਓ ਕਿ ਸਾਰੀ ਦੁਨੀਆ, ਭਾਵੇਂ ਛੋਟਾ ਬੱਚਾ ਤੇ ਭਾਵੇਂ ਸਿਆਣਾ ਹੈ, Asthma, ਦਮਾ, ਜਿਹਦਾ ਕਹਿੰਦੇ ਦੇਸੀ 'ਚ ਹੀ ਇਲਾਜ ਹੈ ਸਿਰਫ, ਨਹੀਂ ਤੇ ਹਰ ਬੰਦੇ ਨੂੰ ਉਸੇ ਵੇਲੇ ਇਨਹੇਲਰ ਲਾ ਲੈਂਦੇ ਆ। ਭਾਵੇਂ ਉਹ ਬੱਚਾ ਹੈ, ਭਾਵੇਂ ਸਕੂਲ ਜਾਂਦਾ ਬੱਚਾ ਹੈ, ਭਾਵੇਂ ਖੇਡਦਾ ਸਾਹ ਚੜ੍ਹਿਆ ਤੇ ਇਨਹੇਲਰ ਲੈ ਲਿਆ, ਲੇਕਿਨ ਉਹ ਫਿਰ ਸਾਰੀ ਉਮਰ ਲਈ ਇਨਹੇਲਰ ਯੂਜ਼ ਕਰਦੇ ਰਹਿੰਦੇ ਆ। ਇਹਨਾਂ ਇਨਹੇਲਰ ਤੋਂ ਬਚਣਾ ਹੈ ਤੇ ਬਹੁਤ ਤੁਸੀਂ ਪੁਰਾਣੇ ਗ੍ਰੰਥਾਂ ਨੂੰ ਕੱਢ ਕੇ ਲਓ, ਦੇਸੀ ਦੋ ਦੋ ਤਿੰਨ ਤਿੰਨ ਜੜੀ ਬੂਟੀਆਂ ਦੇ ਨੁਸਖੇ ਐਸੇ ਹੈ ਕਿ ਪੁਰਾਣਾ ਤੋਂ ਪੁਰਾਣਾ ਦਮਾ ਠੀਕ ਹੋ ਜਾਂਦਾ। ਜੇ ਕੋਈ ਬਹੁਤ ਪੁਰਾਣਾ ਤੇ ਕਿਸੇ ਨੂੰ ਛੇ ਮਹੀਨੇ ਵੀ ਖਾ ਸਕ ਦਵਾਈ ਖਾਣੀ ਪੈ ਸਕਦੀ ਹੈ, ਨਹੀਂ ਤੇ ਕਈ ਵਾਰੀ ਇੱਕ ਮਹੀਨੇ ਦੀ ਦਵਾਈ। ਦਵਾਈ ਦਾ ਮਤਲਬ ਦੇਸੀ, ਹਾਲਾਂਕਿ ਉਹੋ ਹੀ ਜੜੀਆਂ ਬੂਟੀਆਂ ਦੇ ਐਕਸਟ੍ਰੈਕਟ ਆਪ ਵੀ ਤੁਸੀਂ ਤਿਆਰ ਕਰ ਸਕਦੇ ਹੋ, ਪਰ ਕਿਉਂਕਿ little knowledge is a dangerous thing, ਜ਼ਿਆਦਾ ਪਤਾ ਨਹੀਂ ਹੁੰਦਾ, ਜਿਹਦੇ ਕਰਕੇ ਫਿਰ ਤੁਹਾਨੂੰ ਸਾਡੇ ਵਰਗਿਆਂ ਦੀ ਮਦਦ ਲੈਣੀ ਪੈਂਦੀ ਹੈ। ਜਿੱਥੋਂ ਵੀ ਦੁਨੀਆ 'ਚ ਬੈਠੇ ਹੋ, ਭਾਵੇਂ ਉਹ ਖਾਂਸੀ, ਨਜ਼ਲਾ, ਰੇਸ਼ਾ, ਜ਼ੁਕਾਮ, ਦਮਾ, ਭਾਵੇਂ ਅਲਰਜੀ ਹੈ, ਭਾਵੇਂ ਬ੍ਰੌਂਕੋਨਮੋਨੀਆ, ਬ੍ਰੌਂਕੀਅਲ Asthma, ਬ੍ਰੌਂਕਾਈਟਸ ਹੈ, ਅਲਰਜਿਕ ਰਾਈਨਾਈਟਸ ਹੈ, ਰਾਈਨੋਰੀਆ, ਇਹਦਾ ਜੇ ਇਲਾਜ ਹੈ ਤੇ ਦੇਸੀ ਮਤਲਬ ਆਯੁਰਵੈਦਿਕ। ਹਾਲਾਂਕਿ ਕਈ ਚਾਵਾਂ ਹੀ ਐਸੀਆਂ, ਕਈ ਕਾਵੇ ਹੀ ਐਸੇ, ਤਾਂ ਹੀ ਤੁਸੀਂ ਮੇਰੇ ਕੋਲ ਹਰ ਵਾਰੀ ਸੁਣਿਆ ਕਿ ਜਦੋਂ ਸਮਝੋ ਚੰਚਨਾਟ ਜਾਂ ਸ਼ੁਰੂ ਹੋ ਗਈ, ਗਲੇ 'ਚ ਖਰਾਸ਼ ਸ਼ੁਰੂ ਹੋ ਗਈ, ਪਾਣੀ ਹਮੇਸ਼ਾ ਇਹਦਾ ਸਭ ਤੋਂ ਪਹਿਲਾਂ ਤਰੀਕਾ ਹੁੰਦਾ ਗਰਮ ਪਾਣੀ ਪੀਓ, ਜਿੰਜਰ ਟੀ ਪੀਓ, ਲੈਮਨ ਟੀ ਪੀਓ, ਤੁਲਸੀ ਟੀ ਪੀਓ, ਸਿਨਾਮਨ ਟੀ ਪੀਓ, ਇੱਦਾਂ ਦੇ ਕਾਵੇ ਪੀਣੀ ਤੇ ਗਰਮ ਚੀਜ਼, ਠੰਡੇ ਤੋਂ ਬਚਣਾ, ਗਰਮ ਚੀਜ਼ਾਂ ਲੈਣੀਆਂ, ਠੰਡੇ ਤੋਂ ਬਚਣਾ। ਔਰ ਕਈ ਵਾਰੀ ਦੇਖੋ ਇਹ ਇੱਕ ਦੂਜੇ ਤੋਂ ਹੋ ਜਾਂਦੀ ਹੈ, ਜਿੱਦਾਂ ਆਪਾਂ ਫਲੂ ਕਹਿੰਦੇ ਆ। ਕਾਰਨ ਕਾਰਨਾਂ ਦੇ ਵਿੱਚ ਸਿਰਫ ਇੰਨਾ ਹੀ ਹੈ ਕਿ ਕਿਸੇ ਦੇ ਕੰਟੈਗੀਅਸ ਤੁਹਾਡੇ ਕੰਟੈਕਟ ਦੇ ਵਿੱਚ ਕੋਈ ਆ ਗਿਆ, ਜਾਂ ਸਲਾਈਵਾ ਤੋਂ ਹੋ ਜਾਂਦੀ ਹੈ, ਜਿਹਨੂੰ ਮਾਊਥ ਟੂ ਮਾਊਥ ਕਹਿੰਦੇ ਆ। ਭਾਵੇਂ ਹਵਾ 'ਚ ਹੋਵੇ, ਐਟਮੋਸਫੀਅਰ 'ਚ ਹੋਵੇ, ਜਦੋਂ ਤੁਸੀਂ ਕਿਸੇ ਵੀ ਵਾਇਰਸ ਦੇ ਕੰਟੈਕਟ 'ਚ ਆਉਂਦੇ ਹੋ, ਬਰੀਥਿੰਗ ਦਾ ਮਤਲਬ ਹੈ ਕਿ ਬਰੀਥ ਇਨ, ਜਿਹੜੀ ਏਅਰ ਆਪਾਂ ਅੰਦਰ ਲਿਜਾ ਰਹੇ, ਉਹ ਏਅਰ ਜੇ ਕੰਟੈਗੀਅਸ ਹੈ, ਠੀਕ ਆ, ਏਅਰ ਤੋਂ ਬਿਨਾਂ ਗੁਜ਼ਾਰਾ ਨਹੀਂ, ਆਕਸੀਜਨ ਤੋਂ ਬਗੈਰਾ ਨਹੀਂ, ਹਵਾ 'ਚ ਸਾਹ ਲੈਣਾ, ਸਾਹ ਲੈਣ ਦਾ ਮਤਲਬ ਹੈ ਕਿ ਜੇ ਹਵਾ 'ਚ ਹੀ ਉਹ ਵਾਇਰਸ ਫੈਲਿਆ ਤੇ ਕੋਈ ਵੀ ਨਹੀਂ ਬਚੇਗਾ। ਘਰ ਦੇ ਵਿੱਚ ਸਪੋਜ਼ ਕਰੋ ਕਿਸੇ ਇੱਕ ਨੂੰ, ਜੇ ਆਪਾਂ ਫਲੂ ਦੀ ਗੱਲ ਕਰੀਏ, ਜੇ ਇੱਕ ਨੂੰ ਹੋ ਗਿਆ, ਹੌਲੀ ਹੌਲੀ ਸਾਰਿਆਂ ਨੂੰ ਹੋਣਾ, ਕਿਉਂਕਿ it is very ਕੰਟੈਗੀਅਸ।
ਡ੍ਰੌਪਲੇਟ ਇਨਫੈਕਸ਼ਨ ਇਹਨੂੰ ਕਹਿੰਦੇ ਆ ਵੀ ਦਸ ਫੁੱਟ ਤੱਕ ਉਹ ਡ੍ਰੌਪਸ ਜਿਹੜੇ ਆ ਮਾਰ ਕਰ ਸਕਦੇ। ਇਹ ਤਾਂ ਗੱਲ ਹੋ ਗਈ ਫਲੂ ਦੀ। ਲੇਕਿਨ ਜਿਹੜੀ ਕਫ ਹੈ, ਖਾਂਸੀ ਹੈ, ਰੇਸ਼ਾ ਹੈ, ਜੇ ਸਪੋਜ਼ ਕਰੋ ਪਹਿਲਾਂ ਦੱਸਿਆ ਨਾ ਨੱਕ ਤੋਂ ਸ਼ੁਰੂ ਹੋਏਗੀ, ਫਿਰ ਗਲੇ 'ਚ ਆਏਗੀ, ਫਿਰ ਹੌਲੀ ਹੌਲੀ ਖਾਂਸੀ ਕਰਦਾ ਕਰਦਾ ਬੰਦਾ ਜਦੋਂ ਸੋਜਸ਼ ਜ਼ਿਆਦਾ ਵੱਧ ਜਾਂਦੀ ਉਹ ਬਲਗਮ ਬਣ ਜਾਂਦੀ। ਫਿਰ ਬਲਗਮ ਬਣਦੇ ਬਣਦੇ ਬਲਗਮ ਉਦੋਂ ਤੱਕ ਤੁਹਾਨੂੰ ਤੰਗ ਕਰੇਗੀ ਜਿੰਨੀ ਦੇਰ ਬਾਹਰ ਨਹੀਂ ਨਿਕਲਦੀ। ਐਲੋਪੈਥੀ ਦਵਾਈ ਤੁਸੀਂ ਜੇ ਸ਼ੁਰੂ ਕਰ ਲੈਂਦੇ ਹੋ, ਤੁਸੀਂ ਠੀਕ ਹੈ ਐਂਟੀਬਾਇਓਟਿਕ ਸ਼ੁਰੂ ਕਰਦੇ ਹੋ, ਜੇ ਤਾਂ ਸਪੋਜ਼ ਕਰੋ ਥੋੜ੍ਹੀ ਦੇਰ ਨਜ਼ਲਾ, ਰੇਸ਼ਾ, ਜ਼ੁਕਾਮ, ਕੋਲਡ ਫਲੂ ਹੈ ਤੇ ਉਹਨਾਂ ਨੇ ਕਹਿਣਾ ਵੀ ਹਫਤਾ ਦੋ ਹਫਤੇ ਖਾ ਲਓ। ਲੇਕਿਨ ਜੇ ਦਮਾ ਤੇ ਸਾਰੀ ਉਮਰ ਇਨਹੇਲਰ ਸਟੀਰੋਇਡਸ ਲਈ ਜਾਓ। ਬ੍ਰੌਂਕਾਈਟਸ, ਬ੍ਰੋਂਕੋਨਮੋਨੀਆ, ਬੁਖਾਰ ਨਹੀਂ ਉਤਰਦਾ ਤੇ ਮਹੀਨੇ ਮਹੀਨੇ ਲਈ ਬੰਦਾ ਪੈ ਜਾਂਦਾ। ਇੱਕ ਵਾਰੀ ਫੇਫੜਿਆਂ 'ਚ ਕੰਮ ਪਹੁੰਚ ਗਿਆ, ਬ੍ਰੌਂਕਾਈਟਸ ਦਾ ਮਤਲਬ ਹੈ ਕਿ ਬ੍ਰੌਂਕਿਊਲਸ ਦੇ ਵਿੱਚ ਚਲੇ ਗਏ, ਬ੍ਰੌਂਕਿਊਲਸ ਦੇ ਵਿੱਚ ਰੇਸ਼ਾ ਜੰਮ ਗਈ, ਫੇਫੜਿਆਂ ਦੇ ਵਿੱਚ ਰੇਸ਼ਾ ਜੰਮਣੀ ਸ਼ੁਰੂ ਹੋ ਗਈ, ਸਾਹ ਲੈਣ ਦੀ ਤਕਲੀਫ ਆਉਣੀ, ਸ਼ਾਂ ਸ਼ਾਂ ਦੀ ਆਵਾਜ਼ ਆਉਣੀ। ਜਦੋਂ ਤੁਹਾਨੂੰ ਵੀਜ਼ਿੰਗ ਸਾਊਂਡਸ ਮਤਲਬ ਸਾਹ ਲੈਣ ਦੇ ਛਾਤੀ 'ਚੋਂ ਆਵਾਜ਼ ਆਉਣ ਲੱਗ ਜੇ ਤੇ ਸਮਝ ਆ ਗਈ ਹੈ ਕਿ ਇਹ ਦਮਾ ਬਣ ਗਿਆ। ਇਹ ਤੋਂ ਪਹਿਲਾਂ ਕਿ ਨਜ਼ਲਾ ਰੇਸ਼ਾ ਵਿਗੜੇ, ਬ੍ਰੌਂਕਾਈਟਸ ਬਣ ਜਾਏ, ਬ੍ਰੌਂਕੋਨਮੋਨੀਆ ਬਣ ਜਾਏ, ਐਮਫਾਈਜ਼ੀਮਾ ਬਣ ਜਾਏ ਜਾਂ ਐਸਥਮਾ ਜਾਂ ਐਸਥਮੈਟਿਕ ਬ੍ਰੌਂਕਾਈਟਸ ਬਣ ਜਾਏ, ਤੁਸੀਂ ਸਾਨੂੰ ਕਾਲ ਕਰੋ, ਤੁਹਾਨੂੰ ਦਵਾਈ ਦਈਏ ਦੇਸੀ, ਖਾਣ ਵਾਲੀ ਵੀ, ਪੀਣ ਵਾਲੀ ਵੀ, ਡ੍ਰੌਪਸ ਵੀ, ਕਈ ਸਪੈਸ਼ਲ ਇਹ ਲਈ ਤੇਲ ਵੀ ਇਹੋ ਜਿਹੇ ਸਪੈਸ਼ਲ ਹੈਗੇ ਆ ਜਿਨ੍ਹਾਂ ਨੂੰ ਇਨਹੇਲ ਕੀਤਾ ਜਾਏ, ਜਿਨ੍ਹਾਂ ਦੀ ਭਾਫ ਲਿੱਤੀ ਜਾਏ। ਮਤਲਬ ਹੈ ਵੀ ਭਾਵੇਂ ਉਹ ਰੇਸ਼ਾ ਮੱਥੇ 'ਚ ਜੰਮ ਗਈ ਤੇ ਮੈਂ ਹੁਣ ਕਹਿਣਾ ਤੁਹਾਨੂੰ ਫਰੰਟਲ ਸਾਈਨੋਸਾਈਟਸ, ਜੇ ਇੱਥੇ ਕੁ ਜੰਮ ਗਈ ਤੇ ਅਸੀਂ ਕਹਿਣਾ ਮੈਕਸਿਲਰੀ ਸਾਈਨੋਸਾਈਟਸ, ਪਿੱਛੇ ਚਲੇ ਗਈ ਆਕਸੀਪੀਟਲ ਸਾਈਨੋਸਾਈਟਸ। ਸਾਈਨੋਸਾਈਟਸ ਦਾ ਮਤਲਬ ਹੈ ਕਿ ਸਾਈਨਸਿਸ ਬਲੌਕ ਆਉਣ ਲੱਗੇ। ਪੰਜਾਬੀ 'ਚ ਜਾਂ ਹਿੰਦੀ 'ਚ ਦਾ ਮਤਲਬ ਇਹ ਹੈ ਕਿ ਰੇਸ਼ਾ ਜਿੱਥੇ ਜਿੱਥੇ ਜੰਮੇਗੀ ਉੱਥੇ ਸੋਜਸ਼ ਹੋਏਗੀ, ਜ਼ਿਆਦਾ ਵਿਗੜ ਗਈ ਤੇ ਬੁਖਾਰ ਹੋਣ ਲੱਗ ਜਾਏਗਾ। ਜੇ ਬੁਖਾਰ ਨਾ ਉਤਰੇ, ਲੰਬਾ ਕੰਮ ਪੈ ਜੇ, ਫਿਰ ਸੀਰੀਅਸ ਹੈ। ਉੱਥੇ ਜੇ ਵਾਇਰਸ ਹੈ ਤੇ ਐਂਟੀਬਾਇਓਟਿਕ ਦਾ ਕੋਈ ਰੋਲ ਨਹੀਂ। ਨਵੀਆਂ ਨਵੀਆਂ ਫੈਡਰਲ ਕੰਪਨੀ ਨੇ, ਫਾਰਮਾਸਿਊਟੀਕਲਸ ਨੇ ਨਵੀਂ ਨਵੀਂ ਰਿਸਰਚ ਕਰਨੀ, ਨਵੇਂ ਨਵੇਂ ਵੈਕਸੀਨ ਕੱਢਣੇ ਆ, ਲੱਖਾਂ ਕਰੋੜਾਂ ਬਿਜ਼ਨਸ ਹੈ ਉਹਨਾਂ ਦਾ। ਲੇਕਿਨ ਕਈ ਵਾਰੀ ਕਿਸੇ ਨੂੰ ਉਹ ਵੀ ਜੇ ਨਹੀਂ ਸੂਟ ਕਰਦਾ ਸ਼ੂਟ, ਤੇ ਉਹਦੇ ਕਰਕੇ ਕਿੰਨੀਆਂ ਡੈਥਸ ਹੋਈਆਂ, ਕਈਆਂ ਦੇ ਸਕਿਨ ਪ੍ਰੋਬਲਮ ਹੋ ਗਈ, ਕਈਆਂ ਨੂੰ ਸੁਣਿਆ ਨਹੀਂ, ਕਈਆਂ ਦੇ ਟੇਸਟ ਚਲੇ ਗਏ, ਸਲਾਈਵਰੀ ਗਲੈਂਡਸ ਵੀ ਪ੍ਰੋਬਲਮ ਆ ਗਈ, ਉਹ ਪ੍ਰੋਬਲਮ ਆਉਂਦੀ। That's why I always recommend you to treat yourself for any type of problem by Ayurvedic way, herbal way, natural way, homeopathic way. ਇਹਨਾਂ ਚੀਜ਼ਾਂ ਦਾ ਹੁੰਦਾ ਕਿ ਇੱਕ ਤਾਂ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਦੇਸੀ ਨੁਸਖੇ ਤੁਹਾਡੇ ਘਰ ਰਸੋਈ 'ਚ ਪਏ ਆ, ਮਲੱਠੀ, ਅਦਰਕ, ਲਸਣ, ਪਿਆਜ਼, ਹਲਦੀ, ਇਹ ਚੀਜ਼ਾਂ ਸਾਰੀਆਂ ਤੁਹਾਡੇ ਕੰਮ ਆਉਣੀਆਂ।
ਮਲੱਠੀ ਜ਼ਿਆਦਾ ਮੂੰਹ 'ਚ ਵੀ ਰੱਖ ਸਕਦੇ ਹੋ। ਸਾਡੀ ਹਰ ਦਵਾਈ ਦੇ ਵਿੱਚ ਜਿੰਜਰ, ਲਿਕੋਰਾਈਸ, ਇਹ ਚੀਜ਼ਾਂ ਹੁੰਦੀਆਂ। ਅੱਛਾ, ਕਈ ਵਾਰੀ ਜ਼ੁਕਾਮ ਹੀ ਠੀਕ ਨਹੀਂ ਹੁੰਦਾ। ਆਯੁਰਵੈਦਿਕ ਨੁਸਖਿਆਂ ਦਾ ਇੱਕੋ ਹੀ ਮਕਸਦ ਹੈ ਕਿ ਬਲੈਂਡ ਫਾਰਮੂਲਾ ਹੁੰਦਾ। ਕਈ ਨਾਮ ਨਹੀਂ ਦੱਸੇ ਜਾਂਦੇ ਸਾਡੇ ਕੋਲ ਫੋਨ ਤੇ ਜਾਂ ਟੀਵੀ ਤੇ। ਉਹਦਾ ਮਕਸਦ ਸਿਰਫ ਹੁੰਦਾ ਕਿ ਤੁਸੀਂ ਕਨਫਿਊਜ਼ ਹੋ ਜਾਓਗੇ। ਆਯੁਰਵੈਦਿਕ ਨੁਸਖੇ ਸਿਰਫ ਇੱਕੋ ਹੀ ਮਕਸਦ ਹੁੰਦਾ ਕਿ ਬਿਮਾਰੀ ਜੜ੍ਹ ਤੱਕ ਜਾਣਾ। ਉਹਦਾ ਮਤਲਬ ਕੀ ਆ? ਇਹ ਜਿੰਨੀਆਂ ਮੈਂ ਗੱਲਾਂ ਕੀਤੀਆਂ, upper respiratory tract infection, cold, flu, viral influenza, allergic rhinitis, bronchitis, bronchial asthma, ਉਸੇ ਸਾਡਾ ਲਾਈਨ ਆਫ ਟਰੀਟਮੈਂਟ ਕੀ ਕਰਦਾ ਕਿ we try to do expectoration, bronchodilatation, ਕਿ ਸਾਡੀਆਂ ਦੇਸੀ ਦਵਾਈਆਂ ਨੇ ਛਾਤੀ ਦੀਆਂ ਨਾੜੀਆਂ ਨੂੰ ਖੋਲ੍ਹਣਾ, ਜਿੱਥੇ ਬਲਗਮ ਰੇਸ਼ਾ ਜੰਮੀ ਉਹਨੂੰ ਬਲਗਮ ਬਾਹਰ ਕੱਢਣੀ ਹੈ। ਜਦੋਂ ਬਲਗਮ ਬਾਹਰ ਨਿਕਲਦੀ, ਤੁਹਾਨੂੰ ਰਾਹਤ ਮਿਲਦੀ ਹੈ। ਉਹੀ ਜਿਹੜਾ ਇਨਹੇਲਰ ਹੈ, ਥੋੜ੍ਹੀ ਦੇਰ ਲਈ ਤੁਹਾਨੂੰ ਚੈਨ ਪੈ ਜਾਂਦੀ ਹੈ। ਕਾਰਨ ਕੀ ਹੈ ਕਿ ਅੰਦਰ ਤੇ ਆਕਸੀਜਨ ਚਾਹੀਦੀ। ਇਸ ਕਰਕੇ ਜਦੋਂ ਸਾਹ ਲਓ, ਫਰੈਸ਼ ਏਅਰ ਚ ਲਓ। ਏਅਰ ਦੇ ਵਿੱਚ ਜੇ ਵਾਇਰਸ ਹੈ ਤੇ ਫਲੂ ਦੇ ਚਾਂਸਸ ਹੈ, ਜੇ ਨਹੀਂ ਵਾਇਰਸ ਤੇ ਉਹੀ ਏਅਰ ਤੁਹਾਡੀ ਬਾਹਰ ਦੀ ਠੀਕ ਹੈ। ਪਰ ਇਸ ਕਰਕੇ ਹਮੇਸ਼ਾ ਠੰਡ ਤੋਂ ਬਚੋ। ਇਹ ਜਿੰਨੀਆਂ ਬਿਮਾਰੀਆਂ ਦੇ ਨਾਂ ਲਿੱਤੇ, ਚਾਂਸਸ ਇਹਨਾਂ ਦੇ ਠੰਡ 'ਚ ਹੁੰਦੇ। ਜਿੱਦਾਂ ਅੱਜ ਕੱਲ੍ਹ ਜਿਹੜੀ ਅੱਜ ਠੰਡ ਪੈ ਰਹੀ ਜਿਸ ਤਰ੍ਹਾਂ, ਖਾਸ ਕਰਕੇ ਇਹ ਜਿਹੜੀ ਠੰਡ ਹੈ, ਤਾਂ ਹੀ ਤੁਸੀਂ ਦੇਖੋ ਆਪਣੇ ਅੰਦਰ ਉਹ ਹੀਟ ਹੈ, ਕਾਰ 'ਚ ਹੈਗੀ ਤੇ ਹੀਟ ਲੱਗੀ ਹੈ, ਠੀਕ ਹੈ, ਨਹੀਂ ਤੇ ਜਿੰਨਾ ਨੱਕ ਮੂੰਹ ਢੱਕ ਕੇ ਰੱਖੋ, ਕੈਪਸ ਪਾਓ, ਭਾਵੇਂ ਮਾਸਕ ਲਾ ਕੇ ਰੱਖੋ, ਛਾਤੀ ਨੂੰ ਸੇਕ ਕਰਨ ਦਿਓ, ਨਹੀਂ ਤੇ ਛਾਤੀ ਨੂੰ ਭਾਵੇਂ ਵਿਕਸ ਦੀ ਭਾਫ ਦਿਓ। ਸਾਡੇ ਕੋਲ ਇਹੋ ਜਿਹੇ ਤੇਲ ਹੈ, ਭਾਵੇਂ ਨੱਕ 'ਚ ਦੋ ਬੂੰਦਾਂ ਪਾ ਕੇ ਇਨਹੇਲ ਕਰ ਲਓ, ਨਹੀਂ ਤੇ ਉਹੀ ਤੇਲ 'ਚ ਪਾਣੀ ਪਾ ਕੇ ਉਬਾਲ ਕੇ ਉਹਦੀ ਭਾਫ ਲੈ ਲਓ। ਉਹਨਾਂ ਨੇ ਫਿਰ ਉਹੀ ਕੰਮ ਕਰਨੇ, ਭਾਫ ਨੇ ਬ੍ਰੋਂਕੋ ਡਾਇਲੇਟੇਸ਼ਨ ਕਰਨੀ, ਐਕਸਪੈਕਟੋਰੇਸ਼ਨ ਕਰਨੀ। ਵਾਇਰਸ ਤੋਂ ਮਾਰਨ ਦੇ ਲਈ ਸਾਡਾ ਸਭ ਤੋਂ ਵਧੀਆ ਲਾਈਨ ਆਫ ਟਰੀਟਮੈਂਟ ਹੈ, we have to boost up your immune system. Immunity ਜਿਸ ਇਨਸਾਨ ਦੀ ਜ਼ਿਆਦਾ ਹੈ, ਜਿਹਦੇ ਅੰਦਰ ਬਿਮਾਰੀ ਨਾਲ ਲੜਨ ਦੀ ਤਾਕਤ ਜ਼ਿਆਦਾ, ਉਹਨੂੰ ਜਲਦੀ ਕੋਈ ਬੈਕਟੀਰੀਆ, ਵਾਇਰਸ ਨਹੀਂ ਘੇਰਦਾ। ਇਸੇ ਕਰਕੇ ਕਿਹਾ ਵੀ ਐਕਸਰਸਾਈਜ਼ ਕਰੋ, ਬਰੀਥ ਇਨ ਬਰੀਥ ਆਊਟ ਕਰੋ, ਅਨੁਲੋਮ ਵਿਲੋਮ ਕਰੋ, ਕਪਾਲਭਾਤੀ ਕਰੋ। ਹਮੇਸ਼ਾ ਹੀ ਤੁਹਾਡੀ ਪਿਓਰ ਆਕਸੀਜਨ ਚਾਹੀਦੀ ਹੁੰਦੀ ਹੈ। ਉਹੀ ਆਕਸੀਜਨ ਬੈਸਟ ਤੇ ਇਹ ਬਾਹਰ ਮਿਲੇ, ਲੇਕਿਨ ਐਡੀ ਠੰਡ 'ਚ ਬੰਦਾ ਬਾਹਰ ਵੀ ਨਹੀਂ ਜਾ ਸਕਦਾ। ਪਰ ਅੰਦਰ ਬੈਠੇ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਬਰੀਥਿੰਗ ਐਕਸਰਸਾਈਜ਼ ਕਰੋ, ਨਹੀਂ ਤੇ ਜਿੰਜਰ ਟੀ, ਭਾਵੇਂ ਉਹਦੇ 'ਚ ਤੁਸੀਂ ਥੋੜ੍ਹਾ ਬਹੁਤਾ ਸ਼ਹਿਦ ਵੀ ਪਾ ਸਕਦੇ ਹੋ। ਜਿਨ੍ਹਾਂ ਨੂੰ ਡਾਇਬਟੀਜ਼ ਹੈ, ਕਈ ਦਾ ਸ਼ਹਿਦ ਨਾ ਪਾਓ, ਨਹੀਂ ਤੇ aloe vera juice, aloe vera gel, ginger tea, eucalyptus tea, mentholyptus tea, menthol, ਮਲੱਠੀ, ਗਰਮ ਪਾਣੀ, ਗਰਮ ਪਾਣੀ ਦੀ ਚਾਹ ਦਿਨ 'ਚ ਤਿੰਨ ਚਾਰ ਵਾਰੀ ਪੀਓ, ਗਰਮ ਕਾਫੀ ਪੀਓ, ਤਿੰਨ ਚਾਰ ਵਾਰ ਦਿਨ 'ਚ ਪੀਓ। ਉਹੀ ਭਾਵੇਂ ਤੁਸੀਂ ਜਿੰਜਰ ਟੀ ਦੇ ਨਾਲ ਸ਼ਹਿਦ ਪਾ ਸਕਦੇ ਹੋ ਜਾਂ ਵਿੱਚ ਸਿਨਾਮਨ ਵੀ ਪਾ ਸਕਦੇ ਹੋ, ਥੋੜ੍ਹੀ ਬਹੁਤੀ ਹਲਦੀ ਵੀ ਪਾ ਸਕਦੇ ਹੋ।
ਪਰਹੇਜ਼, ਠੰਡੀ ਚੀਜ਼ ਦਾ ਪਰਹੇਜ਼, ਕੋਲਡ ਡਰਿੰਕਸ ਨਹੀਂ ਲੈਣੇ ਜਦੋਂ ਕਿਤੇ ਰੇਸ਼ਾ ਹੋ ਜਾਏ ਤੇ ਠੰਡੀਆਂ ਚੀਜ਼ਾਂ ਦਾ ਪਰਹੇਜ਼ ਹੁੰਦਾ, ਖਾਸ ਕਰਕੇ ਮੀਟ ਦਾ ਵੀ ਉਸ ਕਰਕੇ ਥੋੜਾ ਪਰਹੇਜ਼ ਆ। ਔਰ ਪ੍ਰੋਡਕਟਸ ਦੇ ਵਿੱਚ foods to favour, foods to add, ਮੈਂ ਜਦ ਹੋ ਸਕੇ ਤਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ, ਲੇਕਿਨ ਮੇਰਾ ਮਕਸਦ ਸਿਰਫ ਇੰਨਾ ਹੀ ਹੈ, ਖਾਸ ਕਰਕੇ ਤੁਹਾਨੂੰ ਠੰਡ ਤੋਂ ਬਚਾਈਏ। ਠੰਡ ਤੋਂ ਬਚਣ ਕਰਕੇ ਹੀ ਤੁਹਾਨੂੰ ਜੇ ਲਿਕੋਰਾਈਸ, ਜਿੰਜਰ, ਇਹਨਾਂ ਨੇ ਕੰਮ ਕਰਨਾ। ਅੱਛਾ, ਹੁਣ ਗੱਲ ਆ ਗਈ ਵੀ ਸਾਡਾ ਕੀ ਰੋਲ ਹੈ, ਅਸੀਂ ਕੀ ਕਰਨਾ। ਇਹ ਤੁਹਾਨੂੰ ਦੱਸਿਆ ਨੁਸਖੇ, ਹਮੇਸ਼ਾ ਤੁਹਾਡੀ ਨੌਲੇਜ ਵਧਾ ਰਹੇ ਹੁੰਦੇ ਆ ਵੀ ਤੁਸੀਂ ਆਪਣੇ ਆਪ ਕੀ ਕਰ ਸਕਦੇ ਹੋ। ਲੇਕਿਨ ਕਿੰਨਾ ਪੁਰਾਣੇ ਤੋਂ ਪੁਰਾਣਾ ਦਮਾ ਸੀ ਠੀਕ ਕੀਤਾ। ਉਹ ਜਿਹੜੇ ਦੇਸੀ ਨੁਸਖੇ ਆ, ਸਾਨੂੰ ਤੁਹਾਨੂੰ ਟੈਬਲੇਟਸ ਹੀ ਹੁੰਦੀਆਂ, ਕੈਪਸੂਲ ਫਾਰਮ 'ਚ ਵੀ ਹੈ, ਟੈਬਲੇਟ ਫਾਰਮ 'ਚ ਵੀ ਹੈ, ਡ੍ਰੌਪਸ ਫਾਰਮ 'ਚ ਵੀ ਹੈ। ਜਿਹੜੇ ਬੱਚਿਆਂ ਨੂੰ ਪ੍ਰੋਬਲਮ ਹੈ, ਅਸੀਂ ਉਹਨਾਂ ਨੂੰ ਲਿਕੁਇਡ ਜਾਂ ਡ੍ਰੌਪਸ ਫਾਰਮ 'ਚ ਦੇ ਦਿੰਦੇ ਆ ਤਾਂ ਕਿ ਉਹਨਾਂ ਲਈ ਸੌਖਾ ਹੋਵੇ, ਪਾਣੀ 'ਚ ਤੁਸੀਂ ਉਹ ਡ੍ਰੌਪਸ ਪਾ ਕੇ ਪੀ ਸਕਦੇ ਹੋ। ਇਦਾਂ ਹੀ ਕਈ ਕਫ ਸਿਰਪ ਨੇ, ਕਈ ਕਫ ਤਰ੍ਹਾਂ ਦੇ ਡ੍ਰੌਪਸ ਨੇ, ਉਹ ਵੀ ਤੁਸੀਂ ਪਾਣੀ 'ਚ ਪਾ ਕੇ ਪੀ ਸਕਦੇ ਹੋ। ਅੱਛਾ, ਉਹਨਾਂ ਜਿੰਨੀਆਂ ਵੀ ਦੇਸੀ ਦਵਾਈਆਂ ਨੇ, ਸਭ ਤੋਂ ਵੱਡੀ ਚੀਜ਼ ਇਹ ਹੈ, ਇੱਕ ਤੇ ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਐਂਟੀਬਾਇਓਟਿਕ ਨੇ ਕੀ ਕਰਨਾ ਹੁੰਦਾ, ਭਾਵੇਂ ਤੁਸੀਂ ਸਮਝੋ ਸਿਪਰੋਫਲੋਕਸਾਸਿਨ ਲੈ ਰਹੇ ਹੋ, ਪੈਨਸਿਲਿਨ ਲੈ ਰਹੇ ਹੋ, ਟੈਰਾਮਾਈਸਿਨ ਲੈ ਰਹੇ ਹੋ, ਐਮਪਿਸਿਲਿਨ ਲੈ ਰਹੇ ਹੋ, ਅਰਿਥਰੋਮਾਈਸਿਨ ਲੈ ਰਹੇ ਹੋ ਜਾਂ ਐਲਥਰੋਮਾਈਸਿਨ ਲੈ ਰਹੇ ਹੋ ਜਾਂ ਜੈਂਟਾਮਾਈਸਿਨ ਲੈ ਰਹੇ ਹੋ, ਕਲੋਕਸਾਸਿਨ ਲੈ ਰਹੇ ਹੋ, ਐਮਕਲੋਕਸ ਲੈ ਰਹੇ ਹੋ, ਇਹ ਜਿੰਨੇ ਐਂਟੀਬਾਇਓਟਿਕ ਨੇ, ਐਂਟੀਬਾਇਓਟਿਕ ਤਾਂ ਹੀ ਉਹ ਕਹਿੰਦੇ ਨੇ ਸੱਤ ਟੂ ਦਸ ਡੇਜ਼ ਤੁਸੀਂ ਖਾ ਲਓ ਵੀ ਰੇਸ਼ਾ ਉਹਨੇ ਫਿਰ ਸੁਕਾਣੀ ਹੈ, ਬਿਮਾਰੀ ਨੂੰ ਜੜ੍ਹ ਤੋਂ ਨਹੀਂ ਖਤਮ ਕਰਨਾ। ਜੇ ਰੇਸ਼ਾ ਬਣ ਗਈ, ਦੁਬਾਰਾ ਫਿਰ ਉਹੀ ਹਾਲ। ਤਾਂ ਹੀ ਮੇਰੇ ਇੰਨੇ ਲੰਬੇ ਅਰਸੇ ਦੇ ਪ੍ਰੋਗਰਾਮਸ ਦੇ ਵਿੱਚ ਤੁਸੀਂ ਸੁਣਦੇ ਆ ਰਹੇ ਹੋ ਕਿ ਜੇ ਫਲੂ ਹੋ ਗਿਆ, ਕੋਲਡ ਹੋ ਗਿਆ, ਮੈਡੀਸਨ ਲੈ ਲਈ ਤਾਂ ਵੀ ਦੋ ਹਫ਼ਤੇ, ਜੇ ਨਾ ਲਈ ਤਾਂ ਵੀ ਦੋ ਹਫ਼ਤੇ, ਵੀ ਐਂਟੀਬਾਇਓਟਿਕ ਦਾ ਕੋਈ ਰੋਲ ਤਾਂ ਨਹੀਂ ਹੁੰਦਾ ਉੱਥੇ। That's why I always say if you take medicine, it will take two weeks and if you don't take medicine, it will take fourteen days. ਉਹਦਾ ਮਕਸਦ ਇਹੀ ਹੈ, ਤਾਂ ਹੀ ਉਹ ਕਹਿੰਦੇ ਨਾ ਅਲਰਜੀ ਰੱਬ ਦੀ ਮਰਜ਼ੀ। ਹੁਣ ਇਹੀ ਗੱਲ ਅਲਰਜੀ ਦੀ ਕਰੀਏ, ਕਈਆਂ ਨੂੰ ਅਲਰਜੀ ਤੇ ਕਰਕੇ ਐਸਥਮਾ ਹੋ ਜਾਂਦਾ। ਅਲਰਜੀਕ ਐਸਥਮਾ ਜਿਹੜਾ ਹੈ, ਕਿਸੇ ਨੂੰ ਕਾਰਪੈਟ ਤੋਂ ਅਲਰਜੀ ਹੈ, ਕਿਸੇ ਨੂੰ ਪੈਟ ਤੋਂ ਅਲਰਜੀ ਹੈ, ਕਿਸੇ ਨੂੰ ਪਰਫਿਊਮ ਤੋਂ ਅਲਰਜੀ, ਕਿਸੇ ਨੂੰ ਡਰੱਗ ਅਲਰਜੀ ਹੈ। ਖਾਣੇ ਦੇ ਵਿੱਚ ਹਮੇਸ਼ਾ ਠੰਡੀਆਂ ਚੀਜ਼ਾਂ ਬੰਦ। ਉਸ ਵੇਲੇ ਉਹਨਾਂ ਦਿਨਾਂ 'ਚ ਭਾਵੇਂ ਤੁਸੀਂ ਬਰਫ਼ ਵਾਲੀ ਚੀਜ਼ਾਂ 'ਚ ਦਹੀਂ ਵਗੈਰਾ ਨਾ ਲਓ, ਨਹੀਂ ਤੇ ਦਹੀਂ ਕੋਈ ਮਾੜਾ ਨਹੀਂ ਹੁੰਦਾ। ਕਈ ਤਰ੍ਹਾਂ ਦੇ ਦਹੀਂ ਦੇ ਸ਼ੇਕ ਵੀ ਤੁਹਾਨੂੰ ਕਈ ਵਾਰੀ ਦੱਸਾਂਗੇ ਅੱਛੇ ਹੁੰਦੇ, ਪਰ ਜਦੋਂ ਰੇਸ਼ਾ ਹੋਵੇ, ਬ੍ਰੌਂਕਾਈਟਸ ਹੋਵੇ, ਐਸਥਮਾ ਹੋਵੇ ਤੇ ਬਰਫ਼ ਵਾਲੀਆਂ ਚੀਜ਼ਾਂ ਜਾਂ ਫਰਿੱਜ ਵਾਲੀਆਂ ਚੀਜ਼ਾਂ ਜਾਂ ਸੋਡਾ ਵਗੈਰਾ ਨਹੀਂ ਲੈਣਾ। ਜਦੋਂ ਪੀਣੀ ਹੈ ਗਰਮ ਚਾਹ ਤੇ ਗਰਮ ਪਾਣੀ, ਖਾਣੇ ਤੋਂ ਪਹਿਲਾਂ ਗਰਮ ਪਾਣੀ ਪੀਓ।
ਇਹਨਾਂ ਚਾਵਾਂ ਨੇ, ਇਹਨਾਂ ਕਾਹਵਿਆਂ ਨੇ ਤੁਹਾਨੂੰ ਕਿੰਨੇ ਕਰੋਨਾ ਵਾਇਰਸ ਵਗੈਰਾ ਚੱਲੇ ਤੇ ਅਸੀਂ ਦੁਨੀਆ ਨੂੰ ਬਚਾਇਆ ਇਹਨਾਂ ਨੁਸਖਿਆਂ ਨਾਲ ਤੇ ਨਾਲ ਦੇਸੀ ਦਵਾਈ। ਹਾਂ, ਗੱਲ ਆ ਗਈ ਵੀ ਦਵਾਈ ਜ਼ਰੂਰ ਖਾਣੀ ਪੈਣੀ ਹੈ, ਖਾਣੀ ਪੈਣੀ ਦੇਸੀ ਦਵਾਈ ਜਿਹਦਾ ਕੋਈ ਸਾਈਡ ਇਫੈਕਟ ਨਹੀਂ, ਬਲਕਿ ਕਿੰਨੇ ਫਾਇਦੇ ਹੋਣੇ ਆ। ਇੱਕ ਤੁਹਾਡਾ ਇਮਿਊਨ ਸਿਸਟਮ ਵਧਣਾ। ਇੱਕ ਵਾਰ ਇਮਿਊਨ, ਕਈ ਦੁਨੀਆ ਸਿਰਫ ਇਮਿਊਨਿਟੀ ਨੂੰ ਇਨਕਰੀਜ਼ ਕਰਨ ਲਈ ਇਹ ਨੁਸਖੇ ਵੈਸੇ ਹੀ ਖਾਂਦੇ ਰਹਿੰਦੇ। ਮੇਰੇ ਕੋਲ ਬੜੀ ਦੁਨੀਆ ਨੇ ਆਲ ਓਵਰ ਅਮਰੀਕਾ, ਕੈਨੇਡਾ ਇਮਿਊਨਿਟੀ ਦੀ ਦਵਾਈ ਮੰਗਾਈ। ਜਦੋਂ ਇਹ ਠੰਡ ਪੈਂਦੀ ਹੈ, ਜਿੱਦਾਂ ਹੁਣ ਸ਼ੁਰੂ ਹੋਈ ਹੈ, ਤਾਂ ਹੀ ਦੁਬਾਰਾ ਟੌਪਿਕ ਅੱਜ ਦਾ ਫੜਿਆ ਕਿ ਇਹ ਠੰਡ ਸ਼ੁਰੂ ਹੋਵੇ ਤੇ ਉਹ ਚੀਜ਼ਾਂ ਤੁਹਾਡੇ ਕੋਲ ਘਰ ਹੋਣੀ ਚਾਹੀਦੀਆਂ, ਤੁਹਾਡੀ ਰਸੋਈ 'ਚ ਹੋਣੀਆਂ ਚਾਹੀਦੀਆਂ। ਜਰਾ ਕੁ ਲੱਗਾ ਵੀ ਮੇਰੇ ਗਲੇ 'ਚ ਖਰਾਸ਼ ਸ਼ੁਰੂ ਹੋ ਗਈ ਹੈ, ਮਾੜਾ ਜਿਹਾ ਨਜ਼ਲਾ ਰੇਸ਼ਾ ਜ਼ੁਕਾਮ ਸ਼ੁਰੂ ਹੋਇਆ ਜਾਂ ਫਲੂ ਸ਼ੁਰੂ ਹੋਇਆ, ਤੇ ਚੁੱਪ ਕਰਕੇ ਕੋਸੇ ਪਾਣੀ ਨਾਲ ਦੋ ਗੋਲੀਆਂ, ਜ਼ਿਆਦਾ ਹੀ ਹੈ ਤੇ ਦੋ ਗੋਲੀਆਂ ਸਵੇਰੇ ਸ਼ਾਮ, ਥੋੜ੍ਹਾ ਤੇ ਇੱਕ ਗੋਲੀ ਸਵੇਰੇ ਸ਼ਾਮ। ਫੇਰ ਨਹੀਂ ਕੋਈ ਲੋੜ ਤੁਹਾਨੂੰ ਛੇ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਦਵਾਈ ਖਾਣ ਦੀ, ਹਫਤਾ ਦਸ ਦਿਨ 'ਚ ਹੀ। That's what I'm saying. ਜਰਾ ਸਟਾਰਟਿੰਗ ਹੋਈ, ਜਰਾ ਤੁਹਾਨੂੰ ਮੈਂ ਸਟਾਰਟ 'ਚ ਹੀ ਕਿਹਾ ਸੀ ਸ਼ੁਰੂ ਹੋਣੀ ਨੱਕ ਤੋਂ, ਪਤਾ ਲੱਗੇ ਵੀ ਨੱਕ 'ਚ ਖਰਾਸ਼ ਹੋ ਰਹੀ ਹੈ, ਕੋਈ ਥੋੜ੍ਹਾ ਬਹੁਤਾ ਫਲੂ ਟਾਈਪ ਸਿੰਪਟਮ ਲੱਗ ਰਿਹਾ, ਨਿੱਛਾਂ ਸ਼ੁਰੂ ਹੋ ਗਈਆਂ ਜਾਂ ਨਜ਼ਲਾ ਰੇਸ਼ਾ ਸ਼ੁਰੂ ਹੋਣਾ, ਉਹੀ ਦਵਾਈ ਘਰ ਪਹਿਲਾਂ ਹੀ ਪਈ ਹੋਵੇ ਤਾਂ ਤੁਸੀਂ ਦੋ ਖੁਰਾਕਾਂ, ਦੋ ਤਰ੍ਹਾਂ ਦੀ ਦਵਾਈ ਦੋਨਾਂ ਦੀ ਖਾ ਲਓ, ਇਮਿਊਨਿਟੀ ਵਾਲੀ ਵੀ ਤੇ ਲੰਗਸ ਵਾਲੀ ਵੀ। ਤਾਂ ਹੀ ਮੈਂ ਕਿਹਾ ਨਾ, ਜੇ ਹਾਰਟ ਦੀ ਪ੍ਰੋਬਲਮ ਹੈ ਤੇ ਅਸੀਂ ਤੁਹਾਨੂੰ ਹਾਰਟ ਦਾ ਫਾਰਮੂਲਾ, ਜੇ ਲੰਗਸ ਦੀ ਪ੍ਰੋਬਲਮ ਹੈ ਉਹਦਾ ਫਾਰਮੂਲਾ। ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਹੀ ਬਹੁਤ ਇੰਪੋਰਟੈਂਟ ਹੈ ਕਿ ਸਾਰਾ ਕੰਮ ਤਾਂ ਆਕਸੀਜਨ ਨੇ ਕਰਨਾ, ਸਾਰਾ ਕੰਮ ਲੰਗਸ ਨੇ ਕਰਨਾ, ਤੇ ਹਾਰਟ ਨੂੰ ਚਲਾਉਣ ਲਈ ਵੀ ਲੰਗਸ ਤੋਂ ਹੀ ਆਕਸੀਜਨ ਜਾ ਰਹੀ ਹੈ। ਉਹੀ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਦਾ ਕਨੈਕਸ਼ਨ ਡਾਇਰੈਕਟ ਲੰਗਸ ਤੇ ਹਾਰਟ, ਇਹਨਾਂ ਨੂੰ ਅਸੀਂ ਆਯੁਰਵੈਦਿਕ ਚ ਮਰਮ ਕਹਿੰਦੇ ਆ। ਮਰਮ ਦਾ ਮਤਲਬ ਹੈ ਕਿ ਨਾਜ਼ੁਕ ਅੰਗ ਕਿਹੜੇ ਆ। ਫੇਫੜੇ ਜਿਹਨੂੰ ਲੰਗਸ ਕਹਤਾ, ਹਾਰਟ ਜਿਹਨੂੰ ਦਿਲ ਕਹਤਾ, ਦਿਮਾਗ ਜਿਹਨੂੰ ਬ੍ਰੇਨ ਕਹਿੰਦੇ, ਇਹ ਮਰਮ ਨੇ। ਲਿਵਰ, ਕਿਡਨੀ ਔਰ ਬੜੇ ਸੈਂਸਿਟਿਵ ਪੋਰਸ਼ਨ ਨੇ। ਗਲੇ 'ਚ ਜਦੋਂ ਖਰਾਸ਼ ਹੋਣੀ ਸ਼ੁਰੂ ਹੋਵੇ, ਜਰਾ ਕੁ ਸਮਝੋ, ਹਾਂ, ਸਲਾਈਨ ਵਾਟਰ ਗਾਰਗਲਸ ਕਰੋ, ਗਰਮ ਪਾਣੀ 'ਚ ਨਮਕ ਪਾ ਕੇ ਉਹਦੇ ਗਰਾਰੇ ਕਰ ਲਿਆ ਕਰੋ, ਤਿੰਨ ਵਾਰੀ ਚਾਰ ਵਾਰੀ ਦਿਨ 'ਚ ਗਰਾਰੇ ਕਰੋ। ਪਾਣੀ ਬਾਰ-ਬਾਰ ਗਰਮ ਪਾਣੀ ਪੀਓ, ਖਾਣਾ ਖਾਣ ਤੋਂ ਪਹਿਲਾਂ ਹੀ, ਔਰ ਫਰਿੱਜ ਦਾ ਖਾਣਾ ਨਾ ਖਾਓ। ਆਪਾਂ ਕਹਿੰਦੇ ਠੀਕ ਹੈ ਵੀ ਗਰਮੀ ਹੈ ਤੇ ਗਰਮੀਆਂ 'ਚ ਚੀਜ਼ਾਂ ਬਾਹਰ ਗਰਮੀ ਨਾਲ ਖਰਾਬ ਹੋ ਜਾਂਦਾ, ਫਰਿੱਜ 'ਚ ਜੇ ਰੱਖਦੇ ਆ ਥੋੜ੍ਹੀ ਦੇਰ ਬਾਹਰ ਕੱਢ ਕੇ ਰੱਖ ਲਓ, ਠੀਕ ਹੈ, ਨਹੀਂ ਤਾਂ ਖਾਣਾ ਫਰੈਸ਼ ਖਾਓ, ਕੈਨਡ ਫੂਡ, ਕੈਨਡ ਜੂਸਿਸ, ਬਿਆ ਖਾਣਾ ਕਦੀ ਨਾ ਖਾਓ, ਮੀਟ ਵਗੈਰਾ ਜ਼ਿਆਦਾ ਨਾ ਲਓ, ਬਾਹਰਲੇ ਲੈ ਸਕਦੇ ਹੋ। ਦਹੀਂ ਲੱਸੀ ਮੈਂ ਹਮੇਸ਼ਾ ਦੱਸਦਾ ਅੱਛੀ ਹੈ, ਲੇਕਿਨ ਜਿਨ੍ਹਾਂ ਨੂੰ ਸਮਝੋ ਵੀ ਰੇਸ਼ਾ ਵਗੈਰਾ ਜ਼ਿਆਦਾ, ਉਹਨਾਂ ਨੂੰ ਕਹੀਦਾ ਨਾ, ਨਹੀਂ ਤੇ ਫਿਰ ਉਹ ਵੀ ਕਹੀਦਾ ਚਲੋ ਤੁਸੀਂ ਥੋੜ੍ਹਾ ਜਿਹਾ ਸ਼ਹਿਦ ਪਾ ਲਓ, ਸੌਂਫ, ਇਲਾਚੀ, ਮਿਸ਼ਰੀ, ਨਮਕ ਵਾਲੇ ਪਾਣੀ ਦੇ ਗਰਾਰੇ, ਨਹੀਂ ਤੇ ਆਯੁਰਵੈਦਿਕ ਨੁਸਖਾ, ਦਮੇ ਦੇ ਲਈ ਅਲੱਗ ਦਵਾਈ, ਬ੍ਰੌਂਕਾਈਟਸ ਲਈ ਅਲੱਗ ਦਵਾਈ, ਇਮਿਊਨਿਟੀ ਲਈ ਅਲੱਗ ਦਵਾਈ, ਦਵਾਈ ਦੇਸੀ। ਇਹ ਜਿੰਨੇ ਜੜੀਆਂ ਬੂਟੀਆਂ ਦੇ ਐਕਸਟ੍ਰੈਕਟ ਹੈ ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਨਹੀਂ ਸਕਦੇ ਕਿ ਇਹ ਦੋ ਦੋ ਚਾਰ ਚਾਰ ਬੜੀਆਂ ਇੰਪੋਰਟੈਂਟ ਸਮਝੋ ਉਹ ਜਿਹੜੀਆਂ ਜੜੀਆਂ ਬੂਟੀਆਂ ਨੇ, ਉਹਨਾਂ 'ਚ ਅੱਕ ਦੀ ਵੀ ਛੱਲ ਆਉਂਦੀ ਆ, ਬਿੱਲਵ ਵੀ ਆਉਂਦਾ, ਲਿਕੋਰਾਈਸ ਆਉਂਦਾ, ਜਿੰਜਰ ਵੀ। ਸੋ ਇਸ ਕਰਕੇ ਜਿਹੜੇ ਨੈਚੁਰਲ ਐਂਟੀਬਾਇਓਟਿਕ ਹੈ, ਜਿੱਦਾਂ ਮੈਂ ਦੱਸਿਆ ਵੀ ਤੁਹਾਡੇ ਰਸੋਈ 'ਚ ਪਏ ਆ, ਅਦਰਕ ਵੀ ਉਹਦੇ 'ਚ ਆ ਗਿਆ, ਲਸਣ ਵੀ ਆ ਗਿਆ, ਹਲਦੀ ਵੀ ਆ ਗਿਆ, ਪਿਆਜ਼ ਵੀ ਆ ਗਿਆ, ਨੈਚੁਰਲ ਐਂਟੀਬਾਇਓਟਿਕ ਹੈ। ਗਾਰਲਿਕ is ਐਲਿਸਲਿਨ, ਜਿੱਦਾਂ ਆਪਾਂ ਐਂਪੀਸਿਲਿਨ ਨੇ, ਐਲਿਸਲਿਨ ਗਾਰਲਿਕ ਹੀ ਆ। ਤੁਸੀਂ ਲਸਣ ਜ਼ਿਆਦਾ ਖਾ ਲਓ ਸਬਜ਼ੀ 'ਚ, ਭਾਵੇਂ ਤੁਸੀਂ ਲਸਣ ਜ਼ਿਆਦਾ ਪਾ ਲਓ। ਲਸਣ ਚਾਹ ਜਿੱਦਾਂ ਆਪਾਂ ਬਣਾਉਂਦੇ ਹਾਂ ਤੇ ਲਸਣ ਦੀ ਪੇਸਟ ਬਣਾ ਲਿਆ ਕਰੋ। ਜਿੱਦਾਂ ਕੋਈ ਚਟਨੀ ਬਣਾਉਂਦੇ ਹੋ, ਲਸਣ ਦੀ ਪੇਸਟ ਬਣਾ ਕੇ ਹਰ ਸਬਜ਼ੀ 'ਚ ਪਾ ਲਓ। ਐਪਲ ਸਾਈਡਰ ਵਿਨੇਗਰ ਠੀਕ ਹੈ, ਮੈਂ ਕੋਲੇਸਟ੍ਰੋਲ ਹੀ ਕਹਿੰਦਾ, ਪਰ ਕਈਆਂ ਨੂੰ ਖੱਟਾ ਹੁੰਦਾ, ਜੇ ਖਾਂਸੀ ਰੇਸ਼ਾ ਹੋਵੇ ਫਿਰ ਤੁਸੀਂ ਐਪਲ ਸਾਈਡਰ ਵਿਨੇਗਰ ਨਾ ਲਓ। ਕਈ ਚੀਜ਼ਾਂ ਕਈ ਵਾਰੀ ਨਹੀਂ, ਗੂਗਲ ਬੜੀ ਤਰ੍ਹਾਂ ਦੇ ਅੱਛੇ ਨੇ, ਪਰ ਕਈਆਂ ਨੂੰ ਗਰਮੀ ਹੋਵੇ, ਕਬਜ਼ ਹੋਵੇ, ਫਿਰ ਅਸੀਂ ਕਹਿੰਦੇ ਜਾਂ ਕੋਈ ਲਿਵਰ ਪ੍ਰੋਬਲਮ ਹੋਵੇ ਵੀ ਤੁਸੀਂ ਗੂਗਲ ਨਾ ਲਓ। ਹਾਲਾਤ ਦਰਦਾਂ ਲਈ, ਆਰਥਰਾਈਟਸ ਲਈ ਕਈ ਤਰ੍ਹਾਂ ਦੇ ਗੂਗਲ ਨੇ। ਕਫ ਸਭ ਤੋਂ ਵਧੀਆ ਇਹ ਵਿਆਧੀ ਹੈ ਆਯੁਰਵੈਦਿਕ ਹਿਸਾਬ ਨਾਲ, ਵਾਤਜ ਐਂਡ ਕਫਜ ਵਿਆਧੀ ਇਹਨੂੰ ਕਹਿੰਦੇ ਆ। ਵਾਤਜ ਔਰ ਕਫਜ ਵਿਆਧੀ ਦੇ ਨਾਲ ਹੀ ਤੁਹਾਨੂੰ ਅਪਰ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ, ਜਿਹਦੇ ਵਿੱਚ ਖਾਸ ਕਰਕੇ ਫਲੈਮ ਜਿਹਨੂੰ ਕਹਿੰਦੇ ਰੇਸ਼ਾ, ਫਲੈਮ ਜ਼ਿਆਦਾ ਬਣਨ ਲੱਗ ਜਾਂਦੀ, ਰੇਸ਼ਾ ਜ਼ਿਆਦਾ ਬਣਨ ਲੱਗ ਜਾਂਦੀ, ਮਿਊਕਸ ਜਿਹੜੀ ਹੈ ਜ਼ਿਆਦਾ ਬਣਦੀ ਹੈ। ਮਿਊਕਸ ਜਿਹੜੀ ਇਹ ਮਿਊਕਸ ਮੈਂਬਰੇਨ ਦੀ, ਭਾਵੇਂ ਉਹ ਨੇਜ਼ੋਫੈਰਿੰਕਸ ਹੈ, ਭਾਵੇਂ ਉਹ ਨੱਕ ਦੀ ਨਾਲੀ ਹੈ, ਸਾਹ ਦੀ ਨਾਲੀ ਹੈ, ਉਹ ਫਿਰ ਜਿਹੜੀ ਹੈ ਮਿਊਕਸ ਉਹਦੀ ਸੋਜਸ਼ ਸੋਜਸ਼ ਹੁੰਦੀ ਹੈ, ਸਵੈਲਿੰਗ ਹੁੰਦੀ ਹੈ, ਇਨਫਲੇਮੇਸ਼ਨ ਹੁੰਦੀ ਹੈ, ਗਲੈਂਡਸ ਦੀ ਸਵੈਲਿੰਗ ਹੁੰਦੀ ਜਿਹੜੀ ਫਲੈਮ ਬਣਾਉਂਦੀ, ਜਿਹੜੀ ਰੇਸ਼ਾ ਬਣਾਉਂਦੀ ਹੈ। ਲੇਕਿਨ ਨਿੰਮ, ਪਿੱਪਲੀ, ਮਲੱਠੀ, ਕਈ ਨਾਮ ਦੱਸ ਸਕਦਾ, ਇਹ ਚੀਜ਼ਾਂ ਜਿਹੜੀਆਂ ਉਹ ਫਿਰ ਨੈਚੁਰਲ ਐਂਟੀਬਾਇਓਟਿਕ ਦਾ ਰੋਲ ਕਰਦੀਆਂ। ਤੁਸੀਂ ਚਵਨਪ੍ਰਾਸ਼ ਵੀ ਲੈ ਸਕਦੇ ਹੋ। ਸਾਡੇ ਕੋਲ ਇਹੋ ਜਿਹੇ ਡ੍ਰੌਪਸ ਨੇ, ਇਹੋ ਜਿਹੇ ਤੇਲ ਨੇ ਜਿਨ੍ਹਾਂ ਦੀ ਭਾਫ ਲੈ ਸਕਦੇ ਹੋ, ਉਹਨਾਂ ਤੇਲਾਂ ਦੀ ਮਸਾਜ ਵੀ ਕਰ ਸਕਦੇ ਹੋ, ਪਰ ਖਾਣ ਵਾਲੀ ਦਵਾਈ ਨਾਲ ਜ਼ਿਆਦਾ ਫਰਕ ਪੈਣਾ। ਐਸਥਮੇ ਦਾ ਇਲਾਜ ਮੈਂ ਫਿਰ ਦੁਬਾਰਾ ਜਾਂਦੀ ਜਾਂਦੀ ਵਾਰੀ ਦੱਸ ਦਵਾਂ ਕਿ ਦਮਾ ਦਾ ਇਲਾਜ ਹੈ ਤੇ ਆਯੁਰਵੈਦਿਕ 'ਚ, ਬ੍ਰੌਂਕਾਈਟਸ ਦਾ ਇਲਾਜ ਹੈ ਤੇ ਆਯੁਰਵੈਦਿਕ 'ਚ, ਬ੍ਰੌਂਕੋਨਮੋਨੀਆ ਦਾ ਇਲਾਜ ਹੈ ਤੇ ਆਯੁਰਵੈਦਿਕ 'ਚ, ਔਰ ਪਰਮਾਨੈਂਟ ਇਲਾਜ, ਫਿਰ ਬਾਰ-ਬਾਰ ਕਹਿ ਰਿਹਾ ਪਰਮਾਨੈਂਟ ਇਲਾਜ, ਸਾਰੀ ਉਮਰ ਇਨਹੇਲਰ ਲੈਣ ਦੀ ਲੋੜ ਨਹੀਂ ਜੇ ਐਸਥਮਾ ਹੈ। ਬ੍ਰੌਂਕੋਨਮੋਨੀਆ ਜਿੰਨਾ ਮਰਜ਼ੀ ਬੁਖਾਰ ਨਾਲ ਟੁੱਟਦਾ ਹੋਵੇ, ਪੁਰਾਣੇ ਤੋਂ ਪੁਰਾਣਾ ਬ੍ਰੌਂਕ ਨਮੋਨੀਆ, ਪੁਰਾਣੇ ਤੋਂ ਪੁਰਾਣੀ ਬ੍ਰੌਂਕਾਈਟਸ, ਪੁਰਾਣੇ ਤੋਂ ਪੁਰਾਣਾ ਐਮਫਾਈਜ਼ੀਮਾ, ਵੀ ਕਈਆਂ ਦੇ ਫੇਫੜੇ ਬਿਲਕੁਲ ਗਲ ਗਏ ਨੇ। ਨਸ਼ਿਆਂ ਤੋਂ ਤੁਸੀਂ ਬਚੋ। ਸਮੋਕਿੰਗ, ਹਾਂ, ਸਭ ਤੋਂ ਪਹਿਲਾਂ ਮੈਨੂੰ ਦੱਸਣਾ ਚਾਹੀਦਾ ਸੀ ਕਿ ਜੇ ਦਵਾਈ ਖਾਣੀ ਹੈ ਸਭ ਤੋਂ ਪਹਿਲਾਂ ਸਮੋਕਿੰਗ ਛੱਡਣੀ, ਡਰਿੰਕਿੰਗ ਛੱਡਣੀ, ਬਦਪਰਹੇਜ਼ੀ ਛੱਡਣੀ, ਤਾਂ ਦਵਾਈ ਦਾ ਅਸਰ ਹੋਣਾ। Smoking is more dangerous than drinking. ਹਜੇ ਡਰਿੰਕ ਦੇ ਇੱਕ ਦੋ ਪੈਗ ਲਾ ਸਕਦੇ ਹੋ, ਚਲੋ ਸਰਦੀ ਹੈ ਜੀ, ਠੰਡ ਪੈ ਰਹੀ ਹੈ ਜੀ, ਚਲੋ ਤੁਸੀਂ ਜਿੱਦਾਂ ਬਰਾਂਡੀ ਲੈ ਲਈਦੀ ਹੈ ਤੇ ਕੋਈ ਗੱਲ ਨਹੀਂ, ਦੋ ਪੈਗ ਲਾ ਸਕਦੇ ਹੋ, ਪਰ ਮੈਂ ਹਮੇਸ਼ਾ ਹੀ ਦੱਸਿਆ ਵੀ ਨਾਲ ਕੁਝ ਖਾਓ ਜ਼ਰੂਰ।
ਇਸ ਕਰਕੇ ਠੰਡ ਤੋਂ ਬਚਣਾ, ਪੈਗ ਲਾ ਲਓ, ਸਮੋਕਿੰਗ ਬੰਦ ਕਰ ਦਿਓ। ਪਰ ਜਿਹੜੇ ਪੈਗ ਨਹੀਂ ਲਾਉਂਦੇ, ਉਹਨਾਂ ਲਈ ਤੇ ਬਹੁਤ ਅੱਛੀ ਗੱਲ ਹੈ। ਜ਼ਰੂਰੀ ਨਹੀਂ ਕਿ ਅਸੀਂ ਤਾਂ ਹਮੇਸ਼ਾ ਕਹੀਦਾ ਕਿ ਨਸ਼ਾ ਮਾੜਾ ਹੀ ਆ, ਸ਼ਰਾਬ ਤੋਂ ਬਚਣਾ ਹੀ ਚੰਗਾ ਹੁੰਦਾ, ਪਰ ਉਹ ਤੇ ਉਹਨਾਂ ਲਈ ਦੱਸ ਰਿਹਾ ਕਿ ਜਿਹੜੇ ਡਰਿੰਕ ਤੋਂ ਨਹੀਂ ਰਹਿ ਸਕਦੇ। ਇਸ ਕਰਕੇ ਮੇਰਾ ਤਾਂ ਖਿਆਲ ਹੈ ਟਾਈਮ ਸ਼ਾਇਦ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ ਤੇ ਜਾਂਦੀ ਵਾਰੀ ਫਿਰ ਤੁਹਾਨੂੰ ਯਾਦ ਕਰਾਂਦਾ ਕਿ ਨੰਬਰ ਲਗਾਤਾਰ ਸਕਰੀਨ ਤੇ ਫਲੈਸ਼ ਕਰ ਰਹੇ, ਦੁਨੀਆ ਦੇ ਕਿਸੇ ਕਾਰਨਰ ਤੇ ਤੁਸੀਂ ਕਾਲ ਕਰੋ। ਔਰ ਤੁਹਾਡੇ ਸਾਰੇ ਸੁਣਨ ਤੇ ਦੇਖਣ ਵਾਲਿਆਂ ਦਾ ਤੁਹਾਡਾ thank you ਕਰਦਾ ਤੁਹਾਡਾ ਆਪਣਾ ਡਾਕਟਰ ਕੁਮਾਰ। Thank you.